ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਸਿੱਖਿਆ ਮੰਤਰੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਬਹੁਤ ਹੀ ਸਤਿਕਾਰਯੋਗ ਸਾਥੀਓ, ਸਾਥੀਓ, ਲੰਬੇ ਸਮੇਂ ਤੋਂ ਆਪਾਂ ਆਪਣੀਆਂ ਮੰਗਾਂ ਨੂੰ ਲੈ ਕੇ ਸੰਘਰਸ਼ ਵਿੱਢਿਆ ਹੋਇਆ ਹੈ। ਤੁਸੀਂ ਵੀ ਜਾਣਦੇ ਹੋ, ਲਗਭਗ ਤੁਸੀਂ ਹਰ ਮੋੜ ਤੇ, ਹਰ ਸਟੇਟ ਦੇ, ਜ਼ਿਲ੍ਹੇ ਦੇ, ਬਲਾਕ ਦੇ ਵਿੱਚ ਬੈਠੇ ਹੋ। ਤੁਹਾਨੂੰ ਵੀ ਪਤਾ ਹੈ, ਜਿਹੜੀਆਂ ਮੰਗਾਂ ਆਪਣੀਆਂ ਸਰਕਾਰ ਦੇ ਟੇਬਲ ਤੇ ਬਹੁਤ ਲੰਬੇ ਸਮੇਂ ਤੋਂ ਚੱਲ ਰਹੀਆਂ। ਤੁਸੀਂ ਘਰਾਂ ਵਿੱਚ ਬੈਠੇ ਹੋ, ਸਰਕਾਰ ਤੁਹਾਡੇ ਕੋਲ ਸਮਾਂ ਲੈ ਕੇ ਕੱਢ ਰਹੀ ਹੈ। ਤੁਸੀਂ ਆਪ ਘਰਾਂ ਵਿੱਚੋਂ ਬੈਠ ਕੇ ਸਟਾਪ ਹੋ ਚੁੱਕੇ ਹੋ। ਜਦੋਂ ਤੱਕ ਤੁਸੀਂ ਘਰਾਂ ਵਿੱਚੋਂ ਬਾਹਰ ਨਹੀਂ ਨਿਕਲਦੇ, ਨਾ ਪਚਵੰਜਾ ਪਰਸੈਂਟ ਹੱਲ ਹੋਣ ਵਾਲੀ ਹੈ, ਨਾ ਲੈਕਚਰਰ ਦੀ ਭਰਤੀ ਆਉਣ ਵਾਲੀ ਹੈ, ਨਾ ਉਮਰ ਹੱਦ ਦਾ ਅਤੇ ਨਾ ਪਚਵੰਜਾ ਪਰਸੈਂਟ। ਇਹ ਕਦੋਂ ਹੱਲ ਹੋਣਗੀਆਂ? ਜਦੋਂ ਤੁਸੀਂ ਘਰਾਂ ਚੋਂ ਬਾਹਰ ਨਿਕਲੋਗੇ। ਇਹ ਨਿਕਲਣਾ ਤੁਹਾਨੂੰ ਪੈਣਾ ਹੈ। ਅੱਜ ਸਾਥੀਓ, ਗੋਲੂ ਕਾ ਮੀਟਿੰਗ ਕੀਤੀ ਜਾ ਰਹੀ ਹੈ। ਇਸ ਮੀਟਿੰਗ ਦੇ ਵਿੱਚ ਪਹੁੰਚੇ ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ। ਸਾਥੀਓ, ਅਗਲੀ ਮੀਟਿੰਗ ਜਲਾਲਾਬਾਦ ਵਿੱਚ ਕੀਤੀ ਜਾਵੇਗੀ। ਸਾਥੀਓ, ਇਹ ਮੀਟਿੰਗਾਂ ਤੁਹਾਡੇ ਕਰਕੇ ਹੋਣਗੀਆਂ ਜੇ ਤੁਸੀਂ ਘਰੋਂ ਬਾਹਰ ਨਿਕਲੋਗੇ। ਇਹ ਸਰਕਾਰ ਦਾ ਜਦੋਂ ਤੱਕ ਜਲੂਸ ਨਾ ਕੱਢੋਗੇ, ਇਹ ਸਰਕਾਰ ਤੁਹਾਨੂੰ ਲਾਰਿਆਂ 'ਚ ਰੱਖ ਰਹੀ ਏ। ਇਹ ਸਰਕਾਰ ਮਾਸਟਰ ਕੇਡਰ ਦੀ ਭਰਤੀ ਬਾਰੇ ਕੋਈ ਵਿਚਾਰ ਨਹੀਂ ਕਰ ਰਹੀ। ਲੰਬੇ ਸਮੇਂ ਤੋਂ ਸਰਕਾਰ ਆਪਾਂ ਨੂੰ ਲਾਰੇ 'ਚ ਰੱਖ ਕੇ ਆਪਣਾ ਟਾਈਮ ਵੇਸਟ ਕਰ ਰਹੀ ਏ, ਕਿਉਂਕਿ ਹੁਣ ਦਸੰਬਰ ਵਿੱਚ ਬਹੁਤ ਸਾਥੀ ਓਵਰੇਜ ਹੋ ਚੁੱਕੇ ਹੈ, ਹੋ ਜਾਣਗੇ। ਇਸੇ ਤਰ੍ਹਾਂ ਜੇ ਤੁਸੀਂ ਘਰਾਂ 'ਚ ਬੈਠੇ ਰਹੇ, ਅਗਲੇ ਸਾਲ ਫਿਰ ਤੁਸੀਂ ਓਵਰੇਜ ਹੋ ਜਾਓਗੇ। ਮੈਂ ਤੁਹਾਨੂੰ ਅਪੀਲ ਕਰਦਾ, ਆਪਾਂ ਬਹੁਤ ਜਲਦ ਇੱਕ ਧਰਨਾ ਅਨਾਉਂਸ ਕਰਾਂਗੇ। ਜਦੋਂ ਧਰਨਾ ਅਨਾਉਂਸ ਕੀਤਾ, ਛੁੱਟੀਆਂ ਆ ਰਹੀਆਂ ਸਾਥੀਓ, ਇਹ ਛੁੱਟੀਆਂ ਦੇ ਵਿੱਚ ਧਰਨਾ ਕੀਤਾ ਜਾਵੇਗਾ। ਜਿੱਥੇ ਤੁਸੀਂ ਕਹੋਗੇ ਉੱਥੇ ਆਪਾਂ ਧਰਨਾ ਕਰ ਦਿੱਤਾ ਜਾਵੇਗਾ। ਪਰ ਸਾਥੀਓ, ਤੁਹਾਡਾ ਨਿਕਲਣਾ ਬਹੁਤ ਜ਼ਰੂਰੀ ਹੈ। ਜੇ ਤੁਸੀਂ ਘਰਾਂ ਵਿੱਚ ਬੈਠੇ ਰਹੇ ਤਾਂ ਸਾਥੀਓ, ਇਹ ਦੂਰ ਨਹੀਂ, ਸਤਾਈ ਪਹੁੰਚ ਜਾਵੇਗਾ। ਸਰਕਾਰ ਕੱਲ੍ਹ ਮੀਟਿੰਗ ਕਰਨ ਜਾ ਰਹੀ ਹੈ ਸੋਲਾਂ ਤੇ ਸਤਾਰਾਂ ਨੂੰ। ਜੇ ਸਾਥੀਓ ਕੱਲ੍ਹ ਸੋਲਾਂ ਤੇ ਸਤਾਰਾਂ ਨੂੰ ਆਪਣੀ ਮੀਟਿੰਗ ਚੰਗੀ ਜਾਂ ਪੋਜ਼ਿਟਿਵ ਰਿਸਪੌਂਸ ਨਹੀਂ ਆਉਂਦਾ, ਤਾਂ ਸਾਥੀਓ ਤੁਸੀਂ ਤਿਆਰ ਰਹੋ। ਆਪਾਂ ਇੱਕ ਜਲਦ ਆਪਣੀਆਂ ਛੁੱਟੀਆਂ ਆ ਰਹੀਆਂ ਚੌਵੀ, ਪੱਚੀ, ਛੱਬੀ, ਸਤਾਈ ਤੱਕ, ਇਕੱਤੀ ਤੱਕ ਛੁੱਟੀਆਂ ਹੋਣਗੀਆਂ। ਤੁਸੀਂ ਛੁੱਟੀਆਂ ਦੇ ਵਿੱਚ ਬਹਾਨੇ ਨਾ ਬਣਾਇਓ ਵੀ ਅਸੀਂ ਅੱਜ ਨਹੀਂ ਆ ਸਕਦੇ, ਸਾਡਾ ਵਿਆਹ ਹੈ ਜਾਂ ਕੋਈ ਹੋਰ ਪ੍ਰੋਗਰਾਮ ਹੈ। ਸਾਥੀਓ, ਆਪਾਂ ਤੁਹਾਡੇ ਤੋਂ ਪੁੱਛ ਕੇ ਕਿਹੜਾ ਦਿਨ ਵਾਰ ਬਣੇਗਾ, ਉਸ ਆਪਾਂ ਦਿਨ ਨੂੰ ਆਪਾਂ ਇੱਕ ਧਰਨਾ ਅਨਾਉਂਸ ਕਰਾਂਗੇ। ਕੱਲ੍ਹ ਆਪਣੀ ਮੀਟਿੰਗ ਸੋਲਾਂ ਸਤਾਰਾਂ ਨੂੰ ਹੋਣ ਜਾ ਰਹੀ ਹੈ। ਇਸੇ ਤਰ੍ਹਾਂ ਗੋਲੂਕਾ ਦੇ ਵਿੱਚ ਜਿੱਥੇ ਜਿੱਥੇ ਸਾਥੀ ਬੈਠੇ ਹੈ, ਤੁਸੀਂ ਸਾਰੇ ਸੰਪਰਕ ਕਰੋ, ਗਰੁੱਪਾਂ 'ਚ ਬਹੋ ਤੇ ਤੁਸੀਂ ਇੱਕ ਧਰਨੇ ਦਾ ਹਿੱਸਾ ਬਣੋ, ਤਾਂ ਭਰਤੀ ਆਉਣ ਦੀ ਸੰਭਾਵਨਾ ਹੈ। ਜੇਕਰ ਤੁਸੀਂ ਘਰਾਂ 'ਚ ਬੈਠੇ ਰਹੇ ਤਾਂ ਭਰਤੀ ਨਹੀਂ ਆਉਣ ਵਾਲੀ। ਸਾਥੀਓ, ਮੈਂ Jaswant Singh Ghubaya, ਸੂਬਾ ਪ੍ਰਧਾਨ ਪੰਜਾਬ ਬੀਐਡ ਟੈਟ ਪਾਸ ਪੰਜਾਬ। ਧੰਨਵਾਦ ਸਾਥੀਓ। ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਸਿੱਖਿਆ ਮੰਤਰੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਜੈ ਸੰਘਰਸ਼, ਜੈ ਜਿੱਤ, ਜਿੱਤ ਲੜਦੇ ਲੋਕਾਂ ਦੀ। ਧੰਨਵਾਦ ਸਾਥੀਓ।